ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਹਾਨੂੰ ਪਤਾ ਹੀ ਆ ਜੋ ਪਿਛਲੇ ਲੰਮੇ ਸਮੇਂ ਤੋਂ ਆਪਾਂ ਤਕਰੀਬਨ ਚਾਰ ਕੁ ਸਾਲਾਂ ਤੋਂ ਜਿਹੜੀ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਮ ਹੈਗਾ ਕੈਂਸਰ।
ਕੋਟ ਭੁੱਲ ਗਏ।
ਕੈਂਸਰ ਦੀ ਬਿਮਾਰੀ ਨੂੰ ਖਤਮ ਕਰਨ ਵਾਸਤੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੂਰੇ ਚਾਰ ਸਾਲ ਤੋਂ ਕੰਮ ਕਰੀ ਜਾਂਦੇ ਹਾਂ, ਹਨਾ। ਚੌਥਾ ਸਾਲ ਆਪਣਾ ਜਿਹੜਾ ਸ਼ੁਰੂ ਹੋ ਗਿਆ। ਮੇਰਾ ਮਕਸਦ ਹੁੰਦਾ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਮੈਂ ਸਾਂਝੀ ਕਰਾਂ। ਅੱਜ ਦੀ ਜਿਹੜੀ ਮੈਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਵੀ ਜਿਹੜਾ ਕੇਸ ਆ ਬੜਾ ਖਤਰੇ ਵਾਲਾ ਕੇਸ ਸੀਗਾ। ਮੇਰੇ ਨਾਲ ਇੱਕ ਮੁੰਡਾ ਬੈਠਾ, ਨਾਲ ਉਹਦੀ ਮਾਤਾ ਜੀ ਬੈਠੇ ਆ, ਹਨਾ ਜੀ। ਤੇ ਮੈਂ ਵੀਡੀਓ ਦੇ ਵਿੱਚ ਬੜਾ ਲੰਮਾ ਸਮਾਂ ਨਹੀਂ ਲੈਣਾ, ਜੇ ਆਪਾਂ ਗੱਲਾਂ ਬਾਤਾਂ ਕਰਾਂਗੇ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ। ਜਿਹੜਾ ਆਪਣਾ ਪਿੰਡ ਆ ਰਾਈਆਂ ਵਾਲਾ ਕਲਾਂ, ਫਰੀਦਕੋਟ ਤੋਂ ਸੱਤ ਕਿਲੋਮੀਟਰ ਤੇ ਆਪਣਾ ਪਿੰਡ ਆ ਰਾਈਆਂ ਵਾਲਾ ਕਲਾਂ। ਜੇ ਕਿਸੇ ਵੀਰ ਭੈਣ ਭਰਾ ਨੇ ਆਪਾਂ ਨੂੰ ਮਿਲਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ ਤੁਸੀਂ ਮੈਨੂੰ ਮਿਲ ਸਕਦੇ ਆ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ, ਮਰੀਜ਼ ਨਹੀਂ ਲੈ ਕੇ ਆਉਣਾ। ਮੇਰੇ ਨਾਲ ਇੱਕ ਵੀਰ ਜੀ ਬੈਠੇ ਆ। ਬਾਈ, ਕੀ ਨਾਮ ਆ ਤੁਹਾਡਾ?
ਬੂਟਾ ਸਿੰਘ ਜੀ।
ਬੂਟਾ ਸਿੰਘ। ਵੀਰੇ, ਤੁਹਾਡਾ ਪਿੰਡ ਕਿਹੜਾ?
ਬੁਰਜ ਹਰੀਕਾ ਜੀ।
ਬੁਰਜ ਹਰੀਕਾ। ਜਦੋਂ ਤੁਸੀਂ ਮੇਰੇ ਕੋਲ ਆਏ ਸੀ, ਬਿਮਾਰੀ ਕਿੱਥੇ ਸੀ ਤੁਹਾਡੇ?
ਪੂਰੀ ਸਿਖਰਾਂ ਦੀ ਸੀਗੀ ਜੀ।
ਹੈਗੀ ਕਿੱਥੇ ਕਿੱਥੇ ਸੀ?
ਆਪਣੇ ਖਾਣੇ ਵਾਲੀ ਨਾੜੀ ਦੇ।
ਖਾਣੇ ਵਾਲੀ ਨਾੜੀ 'ਚ ਸੀ। ਇਸ ਵੀਰ ਦੇ ਨਾ ਲਾਸਟ ਸਟੇਜ ਦਾ ਕੈਂਸਰ ਸੀਗਾ, ਚੌਥੀ ਸਟੇਜ ਦਾ ਕੈਂਸਰ ਸੀਗਾ। ਇਹਨੂੰ ਡਾਕਟਰਾਂ ਦਾ ਜਵਾਬ ਸੀਗਾ। ਜਦੋਂ ਇਹ ਮੇਰੇ ਕੋਲ ਆਇਆ ਸੀ, ਇਹਨੂੰ ਤਿੰਨ ਬੰਦੇ ਗੱਡੀ ਤੇ ਲੈ ਕੇ ਆਏ ਸੀ ਲੱਦ ਕੇ। ਕੀ ਮੈਂ ਸਹੀ ਕਿਹਾ?
ਲੈ ਕੇ ਆਏ ਸੀ।
ਮੇਰਾ ਦੋਸਤ ਆ ਫਰੀਦਕੋਟ ਡੀਡੀਪੀ ਆਫਿਸ ਵਿੱਚ ਲੱਗਿਆ, ਉਹਨਾਂ ਦੇ ਇਹ ਤੁਹਾਡੇ ਪਿੰਡੋਂ ਸੀ ਮੁੰਡਾ?
ਹਾਂਜੀ, ਗਵਾਂਢੀ ਆਪਣੇ।
ਉਹ ਇਹਨਾਂ ਦਾ ਗਵਾਂਢੀ ਸੀ। ਉਹਨੇ ਮੇਰੀਆਂ ਵੀਡੀਓ ਵਗੈਰਾ ਵੇਖਦਾ ਰਹਿੰਦਾ ਸੀ, ਮੇਰੇ ਨਾਲ ਸੋਸ਼ਲ ਮੀਡੀਆ ਤੇ ਜੁੜਿਆ ਹੋਇਆ ਸੀ ਉਹ ਮੁੰਡਾ। ਉਹ ਉਹਨੇ ਇਹਨਾਂ ਨੂੰ ਦੱਸਿਆ ਤੇ ਉਹ ਸਿਆਣੇ ਦੀ ਕਹਾਵਤ ਆ, ਕਹਿੰਦੇ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਹਨਾ। ਉਸ ਵੀਰ ਦੇ ਦੱਸਣ ਦੇ ਨਾਲ ਤੇ ਉਹ ਵੀਰ ਦੇ ਦੱਸਣ ਦੇ ਨਾਲ ਅੱਜ ਇਸ ਵੀਰ ਦੀ ਜਿਹੜੀ ਜ਼ਿੰਦਗੀ ਬਚ ਗਈ ਆ, ਹਨਾ ਜੀ, ਕਿਸੇ ਦੇ ਦੱਸਣ ਪੁੱਛਣ ਦੇ ਨਾਲ। ਤੇ ਇਹਦੇ ਨਾਲ ਇਹਦੀ ਮਾਤਾ ਜੀ ਬੈਠੀ ਆ। ਤੇ ਅ, ਬੂਟਾ ਸਿੰਘ ਸੀ ਨਾਮ ਦਾ। ਬੂਟੇ ਵੀਰੇ, ਜਦੋਂ ਮੇਰੇ ਕੋਲ ਆਇਆ ਸੀ ਉਸ ਟਾਈਮ ਤੇ ਤੁਹਾਡੇ ਸਰੀਰ ਦਾ ਹਾਲ ਕੀ ਸੀਗਾ?
ਬਹੁਤ ਡੱਕੇ ਨਹੀਂ ਸੀਗੇ ਜੀ, ਜਮਾਂ ਲੱਦ ਕੇ ਲੈ ਕੇ ਆਏ ਸੀਗੇ ਗੱਡੀ ਤੇ।
ਤੁਸੀਂ ਇਹਨਾਂ ਦੇ ਮਾਤਾ ਜੀ ਹੋ?
ਹਾਂਜੀ, ਮਾਤਾ।
ਮਾਤਾ ਜੀ, ਇਹਨਾਂ ਦਾ ਕੀ ਹਾਲ ਸੀ ਜਦੋਂ ਤੁਸੀਂ?
ਕੋਈ ਹਾਲ ਹੀ ਨਹੀਂ ਸੀ, ਅਸੀਂ ਤਾਂ ਓਲੇ ਹੋ ਹੋ ਰੋਂਦੇ, ਇਹਨੂੰ ਦੱਸਦੇ ਹੀ ਨਹੀਂ ਹਾਂ।
ਅੱਛਾ।
ਬੁਰਾ ਹਾਲ ਹੀ ਇਹਦਾ।
ਓਕੇ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਬੱਚੇ ਤਿੰਨ ਲੜਕੇ, ਇੱਕ ਲੜਕੀ।
ਜਿੱਦੇ ਮੇਰੇ ਕੋਲ ਆਇਆ ਸੀ, ਤੁਹਾਨੂੰ ਪਤਾ ਇਹਦਾ ਨਿੱਕਾ ਜਿਹਾ ਮੂੰਹ ਨਿਕਲਿਆ ਸੀਗਾ?
ਨਿੱਕਾ ਜਿਹਾ ਮੂੰਹ, ਇੰਨਾ ਕੁ ਮੂੰਹ, ਇੰਨੇ ਹੱਥ, ਕੋਈ ਸਿਆਣ ਚ ਹੀ ਨਹੀਂ ਆਉਂਦਾ ਚੱਜ।
ਰੋਟੀ ਖਾਧੀ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਪੰਜ ਮਹੀਨੇ ਹੋ ਗਏ ਰੋਟੀ।
ਪੰਜ ਮਹੀਨੇ ਰੋਟੀ ਨਹੀਂ ਖਾਧੀ ਸੀ?
ਨਹੀਂ ਖਾਧੀ।
ਅੱਜ ਮੇਰੀ ਦਵਾਈ ਨੂੰ ਖਾਂਦਿਆਂ ਨੂੰ ਕਿੰਨੇ ਦਿਨ ਹੋ ਗਏ ਆ?
ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ। ਆਪਾਂ ਨਾ ਕੈਮਰੇ ਦੇ ਸਾਹਮਣੇ ਸੱਚੀਆਂ ਗੱਲਾਂ ਦੱਸਣੀਆਂ, ਪਤਾ ਨਹੀਂ ਕਿੰਨੇ ਲੋਕਾਂ ਨੇ ਆਪਾਂ ਨੂੰ ਦੇਖਣਾ, ਤੁਹਾਡੀਆਂ ਗੱਲਾਂ ਸੁਣ ਕੇ ਪਤਾ ਨਹੀਂ ਕਿੰਨੇ ਲੋਕਾਂ ਦਾ ਫਾਇਦਾ ਹੋਣਾ, ਹਨਾ, ਉਹ ਰੱਬ ਨੂੰ ਪਤਾ, ਹਨਾ ਜੀ।
ਸਹੀ।
ਤੁਸੀਂ ਕੀ ਦੱਸਣਾ ਚਾਹੋਗੇ ਕਿ ਅੱਜ ਦੇ ਟਾਈਮ 'ਚ ਮੁੰਡਾ ਕਿੰਨਾ ਕੁ ਠੀਕ ਆ?
ਅੱਜ ਦੇ ਟਾਈਮ 'ਚ ਮੁੰਡਾ ਮੇਰਾ ਬਿਲਕੁਲ ਠੀਕ ਹੈ, ਰੋਟੀ ਖਾਂਦਾ ਸਰ।
ਰੋਟੀ ਕਿੰਨੇ ਦਿਨਾਂ ਬਾਅਦ ਖਾਣ ਲੱਗ ਗਿਆ ਸੀ?
ਪੰਜਾਂ ਛੇਆਂ ਦਿਨਾਂ 'ਚ ਖਾਣ ਲੱਗ।
ਪੰਜਾਂ ਛੇਆਂ ਦਿਨਾਂ ਬਾਅਦ। ਅੱਜ ਮਾਂ ਜੀ ਇਹਨਾਂ ਨੂੰ ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਤੇ ਤੁਸੀਂ ਫਰੀਦਕੋਟ ਮੈਡੀਕਲ ਕਾਲਜ 'ਚ ਵੀ ਗਏ ਸੀ?
ਹਾਂਜੀ, ਗਏ ਹਾਂ।
ਉੱਥੇ ਡਾਕਟਰ ਸਾਹਿਬ ਨੇ ਕੀ ਕਿਹਾ ਸੀ ਤੁਹਾਨੂੰ?
ਉਹ ਤਾਂ ਜਵਾਬ ਵਾਂਗੂ ਜਵਾਬ ਹੀ ਦਿੰਦੇ ਸੀ।
ਵੀ ਤੁਹਾਨੂੰ ਜਵਾਬ ਦੇ ਕੇ ਘਰੇ ਤੋਰਤਾ ਸੀ?
ਤੋਰਤਾ ਸੀ, ਹਾਂ।
ਅੱਛਾ ਵੀਰੇ, ਤੂੰ ਕੀ ਕਹਿਣਾ ਚਾਹੇਂਗਾ ਜਿਹੜੇ ਆਪਣੇ ਵੀਰ ਭੈਣ ਭਰਾ ਵੀਡੀਓ ਵੇਖੀ ਜਾਂਦੇ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਜੀ ਸਾਰੇ ਇੱਥੋਂ ਆ ਕੇ ਲਓ ਦਵਾਈ, ਬਹੁਤ ਵਧੀਆ ਦਵਾਈ ਦਿੰਦੇ ਆ ਬਾਈ।
ਅੱਛਾ,
ਹਾਂਜੀ, ਪੂਰਾ ਫਾਇਦਾ ਹੁੰਦਾ ਜੀ, ਜ਼ਿੰਦਗੀ ਬਚਾਉਣੀ ਆ ਤਾਂ।
ਜੇ ਜ਼ਿੰਦਗੀ ਬਚਾਉਣੀ ਆ ਤੇ।
ਅੱਜ ਰੋਟੀ ਪਾਣੀ ਸਹੀ ਖਾ ਲੈਣਾ?
ਹਾਂਜੀ।
ਕੋਈ ਸਰੀਰ 'ਚ ਜਾਂ ਗਲੇ 'ਚ ਦਰਦ ਤਾਂ ਨਹੀਂ ਹੁੰਦਾ ਤੇਰੇ?
ਨਹੀਂ, ਦਰਦ ਨਹੀਂ ਹੁੰਦਾ ਜੀ।
ਪਹਿਲਾਂ ਤੇਰੇ ਰੋਟੀ ਨਹੀਂ ਲੰਘਦੀ ਸੀ, ਹੁਣ ਜਾ ਵੜਦਾ ਸਾਰਾ ਕੁਝ ਸਹੀ?
ਨਹੀਂ ਲੰਘਦੀ, ਪਾਣੀ ਵੀ ਨਹੀਂ ਲੰਘਦਾ ਸੀ ਰੋ ਹਾਂ, ਹੁਣ ਜਾ ਵੜਦੇ।
ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ?
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਦੋਸਤੋ, ਪਿੰਡ ਕਿਹੜਾ ਸੀ ਸੱਚ ਤੁਹਾਡਾ?
ਬੁਰਜ ਹਰੀ ਹੈ।
ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਬਰਗਾੜੀ ਦੇ ਨਾਲ ਆ ਪਿੰਡ ਹਨਾ, ਬਰਗਾੜੀ ਦੇ ਨਾਲ ਬਾਈ ਦਾ ਪਿੰਡ ਆ।
ਹਾਂ, ਜ਼ਿਲ੍ਹਾ ਫਰੀਦਕੋਟ ਜੀ, ਬਰਗਾੜੀ ਦੇ ਨਾਲ।
ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਮੇਰਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਮੈਂ ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਤੇ ਸੱਚੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ ਹਨਾ।
ਹਾਂਜੀ।
ਦੇਖੋ, ਵੀਡੀਓ ਪਾਉਣ ਦਾ ਮਕਸਦ ਆ ਮੇਰੇ ਇੱਕ ਵੀਡੀਓ ਪਾਉਣ ਦੇ ਨਾਲ ਕਿਸੇ ਵੀਰ ਭੈਣ ਭਰਾ ਦੇ ਵੀਡੀਓ ਦੇਖਣ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ ਹਨਾ।
ਸਹੀ ਗੱਲ, ਜ਼ਿੰਦਗੀ ਬਚ ਜਾਂਦੀ ਆ।
ਡਾਕਟਰੀ ਲਾਈਨ ਦੇ ਵਿੱਚ ਜੇ ਮੈਂ ਕੈਂਸਰ ਦੀ ਗੱਲ ਕਰਾਂ, ਮੇਰੀ ਆਦਤ ਹੁੰਦੀ ਆ ਮੈਂ ਸੱਚ ਬੋਲਣਾ ਜਿਹੜਾ ਉਹ ਮੈਂ ਬੋਲਣਾ ਹੀ ਰਹਿਣਾ ਨਾ। ਮੇਰੀ ਆਦਤ ਆ ਵੀ ਜਿਹੜਾ ਕੈਂਸਰ ਦਾ ਇਲਾਜ ਆ ਡਾਕਟਰੀ ਲਾਈਨ ਦੇ ਵਿੱਚ ਸਿਰਫ ਤਿੰਨ ਤੋਂ ਚਾਰ ਤਰ੍ਹਾਂ ਦਾ ਇਲਾਜ ਆ ਕੈਂਸਰ ਦਾ। ਸਭ ਤੋਂ ਪਹਿਲਾਂ ਆਪਰੇਟ, ਬੰਦੇ ਨੂੰ ਪਾੜ ਦੋ ਹਨਾ। ਉਦੋਂ ਬਾਅਦ ਦੇ ਵਿੱਚ ਬੰਦਾ ਸਿਉਂ ਕੇ ਬਾਅਦ ਦੇ ਵਿੱਚ ਉਹਦੀ ਕੀਮੋ ਚੱਲਦੀ ਆ ਹਨਾ ਜੀ। ਜਦੋਂ ਕੀਮੋ ਅਸਰ ਕਰਨ ਨੂੰ ਹਟ ਜੇ ਫਿਰ ਰੈਡੀਏਸ਼ਨ ਚੱਲਦੀ ਆ। ਜਦੋਂ ਰੈਡੀਏਸ਼ਨ ਅਸਰ ਕਰਨ ਨੂੰ ਹਟ ਜੇ, ਜਿਹਨੂੰ ਅਸੀਂ ਥੈਰੇਪੀਆਂ ਕਹਿ ਦਿੰਦੇ ਆ। ਹੁਣ ਇੰਡੀਆ ਦੇ ਵਿੱਚ ਚੌਥੀ ਤਰ੍ਹਾਂ ਦਾ ਇਲਾਜ ਆ ਗਿਆ, ਜਿਹੜਾ ਪਹਿਲਾਂ ਬਾਹਰਲੀਆਂ ਕੰਟਰੀਆਂ 'ਚ ਇਲਾਜ ਚੱਲਦਾ ਸੀ, ਹੁਣ ਇੰਡੀਆ 'ਚ ਆ ਗਿਆ। ਉਹਦਾ ਨਾਂ ਹੈਗਾ ਇਮਿਊਨੋਥੈਰੇਪੀ। ਬਹੁਤ ਮਹਿੰਗਾ ਇਲਾਜ ਆ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿੱਦਾਂ ਮੈਂ ਹੁਣੇ ਵੀਰ ਭੈਣ ਭਰਾ ਚਲੋ ਆਪਣੇ ਜ਼ਿਮੀਂਦਾਰ ਪਰਿਵਾਰ ਚੋਂ ਆ, ਛੋਟੇ ਜ਼ਿਮੀਂਦਾਰ ਪਰਿਵਾਰ ਚੋਂ ਆ, ਜੇ ਆਪਾਂ ਇਹਨਾਂ ਨੂੰ ਕਹਿ ਦਈਏ ਵੀ ਇਹ ਇਮਿਊਨੋਥੈਰੇਪੀ ਕਰਾ ਲੈਣ, ਨਹੀਂ ਕਰਾ ਸਕਦੇ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਹਨਾ ਜੀ।
ਨਹੀਂ ਕਰਾ ਸਕਦੇ।
ਅੱਛਾ, ਜਿਹੜੀ ਆਪਣੀ ਦਵਾਈ ਆ, ਹੁਣ ਮੈਨੂੰ ਤਾਂ ਫੋਨ ਕਰਦੇ ਲੋਕ, ਵੀਰ ਭੈਣ ਭਰਾ ਫੋਨ ਕਰਕੇ ਪੁੱਛਦੇ ਆ। ਮੈਂ ਸੱਚੀ ਗੱਲ ਕਹਿਣਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹੁਣ ਵੀ ਕਹਿਣਾ, ਮੇਰੀ ਆਦਤ ਆ, ਮੈਂ ਸੱਚੀ ਗੱਲ ਕਹਿਣੋਂ ਨਹੀਂ ਹਟਦਾ। ਆਪਣੀ ਦਵਾਈ ਤੇ ਜ਼ਿਆਦਾਤਰ ਟਰਸਟ, ਵਿਸ਼ਵਾਸ ਕਿਹੜੇ ਲੋਕ ਕਰਦੇ ਆ? ਜਿਹੜੇ ਮੇਰੇ ਵਾਂਗੂ ਮੀਡੀਅਮ ਲੋਕ ਆ ਹਨਾ ਜੀ, ਜਿਹੜੇ ਦਰਮਿਆਨੇ ਲੋਕ ਆ, ਉਹ ਵਿਸ਼ਵਾਸ ਕਰਦੇ ਆ। ਕਿਉਂ? ਮੇਰੀ ਜਿਹੜੀ ਦਵਾਈ ਆ ਉਹ ਇੰਨੀ ਮਹਿੰਗੀ ਨਹੀਂ ਹੈਗੀ, ਸਸਤੀ ਦਵਾਈ ਆ। ਜਿਹੜਾ ਕੈਂਸਰ ਦਾ ਇਲਾਜ ਆ ਲੱਖਾਂ ਕਰੋੜਾਂ ਦਾ ਇਲਾਜ ਆ। ਜਿਹੜੇ ਵੀਰ ਭੈਣ ਭਰਾ ਚੰਗੇ ਸਰਦੇ ਆ ਘਰੋਂ ਹਨਾ, ਉਹ ਇਸ ਚੀਜ਼ ਤੇ ਭਰੋਸਾ ਨਹੀਂ ਕਰਦੇ। ਕਿਉਂ? ਜਦੋਂ ਮੈਨੂੰ ਪੁੱਛਦੇ ਆ ਦਵਾਈ ਦਾ ਰੇਟ ਕੀ ਆ, ਮੈਂ ਦੱਸ ਦਿੰਦਾ ਵੀ ਇੰਨੇ ਕੁ ਪੈਸਿਆਂ ਦੀ ਦਵਾਈ ਆ। ਉਹ ਤਾਂ ਕਰਕੇ ਇਸ ਚੀਜ਼ ਤੇ ਭਰੋਸਾ ਨਹੀਂ ਕਰਦੇ। ਜੇ ਮੈਂ ਉਹਨਾਂ ਨੂੰ ਲੁੱਟਣਾ ਪੁੱਟਣਾ ਹੋਵੇ ਤਾਂ ਮੈਂ ਵੀ ਇਹਦਾ ਰੇਟ ਵਧਾਣਾ, ਸ਼ਾਇਦ ਉਹ ਫਿਰ ਇਹ ਤੇ ਭਰੋਸਾ ਕਰਨ ਲੱਗ ਜਾਣ ਹਨਾ ਜੀ।
ਸਹੀ।
ਮੇਰੀ ਆਦਤ ਦੋਸਤੋ, ਮੈਂ ਚਾਰ ਸਾਲ ਹੋ ਗਏ ਕੰਮ ਕਰਦੇ ਨੂੰ। ਮੇਰਾ ਫਰਜ਼ ਕੀ ਇਨਸਾਨੀਅਤ ਤੌਰ ਤੇ ਤੁਹਾਡੇ ਵੀਰਾਂ ਭੈਣਾਂ ਭਰਾਵਾਂ ਦੀ ਜ਼ਿੰਦਗੀ ਬਚਾਉਣੀ। ਮੇਰਾ ਕੋਈ ਹਸਪਤਾਲ ਜਾਂ ਦੁਕਾਨ ਨਹੀਂ ਹੈਗਾ, ਮੈਂ ਆਪਦੇ ਘਰੇ ਆਪਦੇ ਪਰਿਵਾਰ 'ਚ ਦਵਾਈ ਦਿੰਦਾ। ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਆਪਣਾ ਫਰੀਦਕੋਟ ਆ। ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਜਦੋਂ ਵੀ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮੈਨੂੰ ਮਿਲ ਸਕਦੇ ਆ, ਸਵੇਰੇ ਨੌ ਤੋਂ ਤਿੰਨ ਵਜੇ ਤੱਕ। ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਲਓ। ਮੈਨੂੰ ਸਿਰਫ ਤੁਹਾਡੇ ਵੀਹ ਤੋਂ ਪੱਚੀ ਦਿਨ ਚਾਹੀਦੇ ਆ, ਵੀਹ ਤੋਂ ਪੱਚੀ ਦਿਨ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਦਵਾਈ ਤੁਹਾਨੂੰ ਰਿਜ਼ਲਟ ਦਊਗੀ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਜਿਹੜੀ ਤੁਸੀਂ ਮੈਡੀਕਲ ਲਾਈਨ ਦੀ ਦਵਾਈ ਖਾਂਦੇ ਆ, ਉਹ ਤੁਹਾਨੂੰ ਪਤਾ ਹੀ ਉਹਦੇ ਵਿੱਚ ਕੀ ਪਾਇਆ ਹੋਇਆ ਕੀ ਨਹੀਂ ਪਾਇਆ। ਜਿਹੜੀ ਆਪਣੀ ਦਵਾਈ ਆ ਨੈਚੁਰਲ ਜੜੀ ਬੂਟੀਆਂ, no chemical, no steroid, no drug, ਇਦਾਂ ਦਾ ਕੋਈ ਸਾਲਟ ਨਹੀਂ ਹੈਗਾ ਉਹਦੇ ਵਿੱਚ। ਇਹ ਉਹ ਜੜੀ ਬੂਟੀਆਂ ਜਿਹੜੇ ਸਾਡੇ ਦਾਦੇ ਪੜਦਾਦੇ ਖਾਂਦੇ ਸੀ, ਆਪਣੇ ਸਾਰਿਆਂ ਦੇ, ਜਿੰਨੇ ਤੁਸੀਂ ਵੀਡੀਓ ਦੇਖ ਰਹੇ ਹੋ ਤੁਹਾਡੇ ਵੀ ਆਪਣੇ ਦਾਦੇ ਪੜਦਾਦੇ ਪਿੰਡਾਂ ਦੇ ਵਿੱਚ ਪਹਿਲਾਂ ਵੈਦ ਤੇ ਹਕੀਮ ਹੁੰਦੇ ਸੀ। ਆਪਣੇ ਦਾਦੇ ਪੜਦਾਦੇ ਪਹਿਲਾਂ ਆਹ ਜੜੀ ਬੂਟੀਆਂ ਹੀ ਖਾਂਦੇ ਸੀ ਤੇ ਘੋੜੇ ਵਰਗੇ ਸੀ, ਵੈਲ ਪਾਵਰ ਬਹੁਤ ਜ਼ਿਆਦਾ ਸੀ, ਸਟਰੋਂਗ ਸੀ ਸਰੀਰ ਪੱਖੋਂ।
ਅੱਜ ਦੀ ਗੱਲ ਕਰੀਏ, ਐਲੋਪੈਥੀ ਦਾ ਯੁੱਗ ਆ ਗਿਆ। ਐਲੋਪੈਥੀ ਕਦੇ ਐਕਸੈਪਟ ਨਹੀਂ ਕਰਦੀ ਆਯੁਰਵੈਦ ਨੂੰ। ਜਿਹੜੀ ਆਪਣੀ ਦਵਾਈ ਆ ਦਵਾਈ ਆ ਇਹ ਆਯੁਰਵੈਦ ਦਵਾਈ ਆ, ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਜੇ ਤੁਸੀਂ ਡਾਕਟਰੀ ਲਾਈਨ ਨਾਲ ਇਹਦਾ ਮਿਲਾਨ ਕਰੋਗੇ, ਡਾਕਟਰ ਸਾਹਿਬ ਦੀ ਸਲਾਹ ਨਾਲ ਚੱਲੋਗੇ ਕਿ ਡਾਕਟਰ ਸਾਹਿਬ ਸਾਡੀ ਦਵਾਈ ਦੇ ਨਾਲ ਐਲੋਪੈਥੀ ਨਾਲ ਆਯੁਰਵੈਦ ਲੈ ਲਈਏ, ਤੁਹਾਨੂੰ ਕਦੇ ਡਾਕਟਰ ਕੋਈ ਸਲਾਹ ਨਾ ਦਊਗਾ ਕਿ ਅਸੀਂ ਇਹ ਦਵਾਈ ਉਹਦੇ ਨਾਲ ਖਾ ਲਈਏ। ਮੇਰਾ ਮਕਸਦ ਹੁੰਦਾ ਸੱਚੀ ਜਾਣਕਾਰੀ ਦੇਣ ਦਾ। ਮੇਰੀ ਦਵਾਈ ਨਾਲ ਜੇ ਤੁਸੀਂ ਕੀਮੋ ਰੇਡੀਏਸ਼ਨ ਲੈਣੀ ਆ, ਤੁਹਾਡੀ ਮਰਜ਼ੀ ਆ, ਲੈਣੀ ਲੈ ਸਕਦੇ ਆ, ਬਟ ਮੈਂ ਤੁਹਾਨੂੰ ਸਲਾਹ ਨਹੀਂ ਦਿੰਦਾ ਇਹ ਚੀਜ਼ ਕਰਨ ਦੀ, ਠੀਕ ਹੈ ਜੀ। ਮੇਰਾ ਮਕਸਦ ਹੁੰਦਾ ਸੱਚੀ ਜਾਣਕਾਰੀ ਸ਼ੇਅਰ ਕਰਨ ਦੀ, ਹਨਾ। ਤੇ ਦੋਸਤੋ, ਜਿੱਦਾਂ ਤੁਸੀਂ ਵੀਰ ਦੀ ਸਟੋਰੀ ਸੁਣੀ ਆ, ਜੇ ਤੁਸੀਂ ਇਦਾਂ ਸਟੋਰੀਆਂ ਹੋਰ ਵੀ ਸੁਣਨੀਆਂ, ਮੇਰੇ ਫੇਸਬੁੱਕ ਪੇਜ ਤੇ ਜਾ ਕੇ ਦੇਖ ਸਕਦੇ ਆ। ਮੇਰਾ YouTube ਤੇ ਚੈਨਲ ਬਣਿਆ Manpreet Singh Brar ਦੇ ਨਾਂ ਤੇ, ਉੱਥੇ ਜਾ ਕੇ ਤੁਸੀਂ ਮੇਰੀਆਂ ਇਦਾਂ ਦੀਆਂ ਸਾਰੀਆਂ ਵੀਡੀਓ ਪਾਈਆਂ ਹੋਈਆਂ, ਪਿੰਡਾਂ ਦੇ ਨਾਂ ਦੱਸੇ ਹੋਏ ਆ ਮਰੀਜ਼ ਦੇ, ਉਹ ਸਾਰਾ ਕੁਝ ਤੁਸੀਂ ਜਾ ਕੇ ਵੇਖ ਸਕਦੇ ਆ। ਵੀਡੀਓ ਮੈਂ ਕਿਹੜੇ ਮਰੀਜ਼ ਦੀ ਅਪਲੋਡ ਕਰਦਾ ਹੁੰਦਾ? ਵੀਡੀਓ ਮੈਂ ਉਸੇ ਮਰੀਜ਼ ਦੀ ਅਪਲੋਡ ਕਰਦਾ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ, ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ, ਜਿਨ੍ਹਾਂ ਨੂੰ ਲਾਸਟ ਸਟੇਜ ਦਾ ਕੈਂਸਰ ਆ, ਠੀਕ ਹੈ ਜੀ। ਸਿਰਫ ਉਸੇ ਮਰੀਜ਼ ਦੀ ਵੀਡੀਓ ਅਪਲੋਡ ਕਰਦਾ ਹੁੰਦਾ, ਜਿੱਦਾਂ ਅੱਜ ਵੀਰ ਦੀ ਵੀਡੀਓ ਬਣਾਈ ਆ, ਹਨਾ ਜੀ। ਤੇ ਮੇਰਾ ਮਕਸਦ ਇਹੀ ਹੁੰਦਾ ਵੀ ਇੱਕ ਵੀਡੀਓ ਵੇਖ ਕੇ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਜੇ। ਜੇਕਰ ਤੁਸੀਂ ਵੀ ਚਾਹੁੰਦੇ ਆ ਵੀ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਹੈ, ਇਨਸਾਨੀਅਤ ਤੌਰ ਤੇ ਇਨਸਾਨੀਅਤ ਤੌਰ ਤੇ ਤੁਸੀਂ ਆਪਦਾ ਜਿਹੜਾ ਫਰਜ਼ ਨਿਭਾਉਣਾ, ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ। ਦੇਖੋ, ਜੇ ਤੁਸੀਂ ਸਟਾਰਟਿੰਗ ਦੇ ਵਿੱਚ ਜੇ ਕਿਸੇ ਨੂੰ ਪਤਾ ਲੱਗ ਜੇ ਵੀ ਇਹਨੂੰ ਕੈਂਸਰ ਦੀ ਸ਼ਿਕਾਇਤ ਆ, ਮੈਂ ਹਰੇਕ ਵੀਡੀਓ 'ਚ ਬੋਲਦਾ ਹੁੰਨਾ, ਜੇ ਆਪਾਂ ਸਟਾਰਟਿੰਗ ਦੇ ਵਿੱਚ ਇਹ ਦਵਾਈ ਨੂੰ ਆਪਾਂ ਯੂਜ਼ ਕਰੀਏ, ਹਨਾ, ਇਹਨੂੰ ਆਪਾਂ ਖਾਣਾ ਸ਼ੁਰੂ ਕਰੀਏ, ਤਿੰਨ ਫਾਇਦੇ ਹੋ ਸਕਦੇ ਸਾਡੇ। ਸਭ ਤੋਂ ਪਹਿਲਾਂ ਸਾਡਾ ਪੈਸਾ ਬਚ ਸਕਦਾ ਜਿਹੜਾ ਸਾਡੀ ਮਿਹਨਤ ਨਾਲ ਕਮਾਇਆ ਹੋਇਆ। ਦੂਜੇ ਨੰਬਰ ਤੇ ਸਾਡੀ ਹਰਾਸਮੈਂਟ ਬਚ ਸਕਦੀ ਆ, ਜਿਹੜੇ ਅਸੀਂ ਹਸਪਤਾਲਾਂ ਦੇ ਚੱਕਰ ਵੀ ਚ ਫਸਣਾ। ਤੀਜੇ ਨੰਬਰ ਤੇ ਸਾਡਾ ਬੰਦਾ ਬਚ ਸਕਦਾ, ਜਿੱਦਾਂ ਆ ਵੀਰ ਬੈਠਾ ਆਪਣੇ ਵਿੱਚ, ਹਨਾ। ਤਿੰਨ ਚੀਜ਼ਾਂ ਦਾ ਫਾਇਦਾ ਹੋ ਸਕਦਾ। ਸਿਰਫ ਵੀਹ ਤੋਂ ਪੱਚੀ ਦਿਨ ਚਾਹੀਦੇ ਆ। ਡਾਕਟਰਾਂ ਦੇ ਹਸਪਤਾਲ ਖੁੱਲ੍ਹੇ ਹੀ ਆ, ਵੀਹ ਤੋਂ ਪੱਚੀ ਦਿਨਾਂ ਬਾਅਦ ਤੁਸੀਂ ਜਿੱਥੋਂ ਮਰਜ਼ੀ ਇਲਾਜ ਕਰਾ ਸਕਦੇ। ਜੇ ਤੁਹਾਨੂੰ ਲੱਗੇ ਇਹ ਦਵਾਈ ਦਾ ਰਿਜ਼ਲਟ ਨਹੀਂ ਹੈਗਾ, ਤੁਸੀਂ ਜਿੱਥੋਂ ਮਰਜ਼ੀ ਕਰਵਾ ਸਕਦੇ ਇਲਾਜ, ਬਟ ਮੈਨੂੰ ਸਿਰਫ ਤੁਹਾਡੇ ਵੀਹ ਤੋਂ ਪੱਚੀ ਦਿਨ ਚਾਹੀਦੇ ਆ। ਦੋਸਤੋ, ਮੇਰੀ ਜਿਹੜੀ ਬੇਨਤੀ ਹੈ ਇਹਨੂੰ ਪ੍ਰਵਾਨ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸੇ ਭਰਾ ਦਾ ਜਾਂ ਕਿਸੇ ਭੈਣ ਦਾ ਫਾਇਦਾ ਹੋ ਸਕੇ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ, ਸ਼ਹਿਰ ਫਰੀਦਕੋਟ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ। ਸਤਿ ਸ਼੍ਰੀ ਅਕਾਲ।